ਆ ਕਲਜੁਗੀ ਭੂਆ ਦੀ ਕਰਤੂਤ ਦੇਖ ਲਓ ਬਾਈ, ਆਪਦੀ ਭਤੀਜੀ ਦਾ ਵਿਆਹ ਆਪਦੀ ਆਪਦੇ ਸਕੇ ਮੁੰਡੇ ਦੇ ਨਾਲ ਕਰਾਉਣ ਲੱਗੀ ਸੀ ਤੇ ਮੁੰਡਾ ਦੇਖ ਲਓ ਤੁਸੀਂ, ਤੁਰਿਆ ਵੀ ਨਹੀਂ ਜਾਂਦਾ, ਖੜਿਆ ਵੀ ਨਹੀਂ ਜਾਂਦਾ, ਕੱਪੜੇ ਵੀ ਆਪਦੇ ਆਪ ਤੋਂ ਨਹੀਂ ਪਾਏ ਜਾਂਦੇ। ਬਾਈ ਐਸੀ ਕਲਯੁਗੀ ਭੂਆ ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ ਵੀ ਯਾਰ ਲੋਕ ਇਹੋ ਜਿਹੇ ਵੀ ਹੈਗੇ ਨੇ ਦੁਨੀਆ ਦੇ ਉੱਤੇ। ਆਹ ਮੁੰਡਾ ਦੇਖ ਲਓ, ਇਹਦਾ ਮੁੰਡਾ ਹੈ ਤੇ ਅਪਾਹਜ ਹੈ। ਅਪਾਹਜ ਮੁੰਡੇ ਦਾ ਵਿਆਹ ਆਪਣੀ ਭਤੀਜੀ, ਸਕੀ ਭਤੀਜੀ ਦੇ ਨਾਲ। ਬਾਈ ਜੀ ਭਾਈ ਨੇ ਤਾਂ ਆਪਦੀ ਭੈਣ ਕੋਲੇ ਆਪਦੀ ਕੁੜੀ ਇਸ ਕਰਕੇ ਭੇਜੀ ਸੀ ਕਿ ਭੂਆ ਤੇਰੀ ਔਖੀ ਹੁੰਦੀ ਹੈ, ਮੁੰਡਾ ਬਿਮਾਰ ਰਹਿੰਦਾ, ਵੀ ਚੱਲ ਜਾ ਕੇ ਭੂਆ ਦੇ ਨਾਲ ਹਨਾ ਹੱਥ ਵੰਡਾ ਦੇ, ਉਹਦਾ ਕੰਮ ਧੰਦਾ ਕਰਵਾ ਉਹਦੇ ਨਾਲ। ਪਰ ਦੇਖ ਲਓ ਭੂਆ ਦੀ ਕਰਤੂਤ, ਭੂਆ ਨੇ ਕਿੰਨਾ ਮਾੜਾ ਜਿਹੜਾ ਕੰਮ ਕੀਤਾ। ਇਹ ਤਾਂ ਭਲਾ ਹੋਵੇ ਸੰਸਥਾ ਵਾਲੇ ਦਾ, ਇੱਕ ਸੰਸਥਾ ਵਾਲੇ ਨੂੰ ਪਤਾ ਲੱਗਿਆ, ਉਸਨੇ ਪੱਤਰਕਾਰਾਂ ਦੀ ਟੀਮ ਬੁਲਾਈ ਅਤੇ ਪੁਲਿਸ ਦੀ ਟੀਮ ਬੁਲਾ ਕੇ ਇਹ ਨਾਬਾਲਗ ਸੋਲਾਂ ਸਾਲਾਂ ਦੀ ਨਾਬਾਲਗ ਕੁੜੀ ਨੂੰ ਇਸ ਭੂਆ ਦੇ ਚੰਗਲ ਦੇ ਵਿੱਚੋਂ ਬਚਾਇਆ। ਬਾਈ ਜੀ ਵਿਸ਼ਵਾਸ ਕਰੇ ਤਾਂ ਬੰਦਾ ਕਿਹਦੇ ਤੇ ਕਰੇ? ਆਹ ਦੇਖ ਲਓ ਆਪਦੇ ਹੀ ਕਿਸ ਤਰ੍ਹਾਂ ਕਰਨ ਲੱਗੇ। ਆਜੋ ਬਾਈ ਜੀ ਪੂਰੀ ਵੀਡੀਓ ਦਿਖਾਉਂਦੇ ਆ ਤੁਹਾਨੂੰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਕੋਲ ਵੀਡੀਓ ਜਾਵੇ ਅਤੇ ਉਹ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਜਨਾਨੀਆਂ ਨੇ ਉਹਨਾਂ ਤੋਂ ਬਚ ਸਕੇ, ਜਾਗਰੂਕ ਹੋ ਸਕਣ, ਤੇ ਵੀਡੀਓ ਨੂੰ ਫੁੱਲ ਪੂਰਾ ਦੱਬ ਕੇ ਸ਼ੇਅਰ ਕਰੋ ਬਾਈ।
ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਆ।
ਨਾਮ ਕੀ ਤੁਹਾਡਾ?
ਮੇਰੇ ਮੇਰਾ ਨਾਮ ਸੁਰਿੰਦਰ ਕੌਰ ਆ।
ਸਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ ਆਪਾਂ?
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ ਸੋਲ੍ਹਵਾਂ ਸਾਲ ਹੈ।
ਸੋਲ੍ਹਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ ਹਾਂਜੀ ਹਾਂਜੀ। ਦੋ ਹਜ਼ਾਰ, ਹਾਂਜੀ ਬਾਜੀ ਆ ਫਰਵਰੀ ਦੇ ਮਹੀਨੇ ਲੱਗੀ।
ਦੋ ਲੱਗ ਗਿਆ ਕਿ ਲੱਗਣਾ?
ਮੈਡਮ,
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ
ਹਾਂ
ਕਿੰਨੇ ਕਿੰਨੇ ਚਿਰ ਤੋਂ
ਜਾ ਰਹੇ ਸੀ।
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਤੁਹਾਡੇ ਕੋਲ ਰਹਿ ਰਹੇ?
ਹੁਣ ਕੀ ਉਹ-
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ?
ਮੇਰੇ ਕੋ ਭਾਜੀ ਹੋ ਗਿਆ ਉਹਨੂੰ ਦਸ ਮਹੀਨੇ ਹੋ ਗਏ।
ਅੱਛਾ,
ਦਸ ਮਹੀਨੇ ਹੋ ਗਏ।
ਹਾਂਜੀ।
ਅੰਡਰ
ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ? ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ।
ਚਲੋ ਭਾਈ, ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ ਲਓ।
ਹਾਂਜੀ ਹਾਂਜੀ ਹਾਂ ਚਲੋ ਠੀਕ ਹੈ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ, ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ ਉੱਨੀ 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 ਵੀਹ।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਉਹ ਨਹੀਂ ਉੱਠ ਸਕਦਾ ਭਾਈ, ਯੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ ਉੱਨੀ ਮਾਰਚ ਦਾ ਉਹ ਤੋਂ ਬਾਅਦ ਤੇ ਦੋ ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ ਦੋ ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ
ਫਿਰ ਕਿੱਦਾਂ ਹੋ ਗਿਆ ਸੀ?
ਸੋਰੀ, ਹਾਂਜੀ।
ਕਿਉਂ ਕਹਿੰਦੇ ਵੇ ਚੱਲ।
ਫਿਜ਼ੀਕਲ
ਗੁਰਦੁਆਰੇ ਵਿੱਚ ਜਾ ਕੇ
ਮੈਡੀਸਿਨ ਵਾਲਾ ਚੱਲ ਰਿਹਾ।
ਫਿਜ਼ੀਕਲ ਤੌਰ ਤੇ ਪ੍ਰੋਪਰ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ, ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ?
ਹਾਂਜੀ ਹਾਂਜੀ ਹਾਂਜੀ। ਹਾਂ ਚਲੋ ਭਾਈ ਗਲਤੀ ਹੋ ਗਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਹਾਂਜੀ। ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ ਤਾਂ।
ਚੌਦਾਂ ਸਾਲ ਦੀ ਕੁੜੀ ਦਾ ਵਿਆਹ ਹੋ ਚੱਲਿਆ ਹੋਣ ਲੱਗਾ ਸੀ, ਕੀ ਮੈਟਰ ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ।
ਉਹ ਸਰ ਉਹ ਹੋ ਗਿਆ, ਰੁਕ ਗਿਆ ਸਰ। ਉਹ ਚੌਦਾਂ ਸਾਲਾਂ ਦੇ ਰਿਸ਼ਤੇਦਾਰ ਨੇ ਕਰਨ ਲੱਗੇ ਆਪ ਚ, ਭੂਆ ਮਾਮੇ ਦੇ ਮੁੰਡਾ ਸੀਗਾ, ਤੇ ਹੁਣ ਨਹੀਂ ਹੋਇਆ ਸਰ, ਉਹ ਰੁਕ ਗਿਆ ਜੀ। ਆਏ ਐਨਜੀਓ ਆਪਣੇ ਡੀਸੀ ਦਫ਼ਤਰੋਂ, ਐਨਜੀਓ ਵਾਲੇ ਸਰਕਾਰੀ, ਉਹਨਾਂ ਨੇ ਲਿਖਾ ਰਖੂ ਲਿਆ ਉਹਨਾਂ ਦਾ।
ਸਰ, ਤੁਸੀਂ ਮੌਕੇ ਤੇ ਗਏ ਸੀ, ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ ਇੱਥੇ ਨੇ?
ਕੁੜੀ ਹੈਗੀ, ਪ੍ਰੂਫ ਮਿਲੇ ਨਹੀਂ। ਕੁੜੀ ਜਿਹੜੀ ਹੈ ਸਰ, ਉਹ ਪੰਦਰਾਂ ਸੋਲਾਂ ਸਾਲਾਂ ਦੀ ਹੈ, ਮੁੰਡਾ ਪੰਦਰਾਂ, ਮੁੰਡਾ ਜਿਹੜਾ ਵੀਹ ਕੁ ਸਾਲਾਂ ਦਾ।
ਹਾਂਜੀ।
ਮੁੰਡਾ ਹੈਂਡੀਕੈਪਟ ਆ, ਉਹ ਚੱਲਣ ਫਿਰਨ ਜੋਗਾ, ਉਤਨਾ ਭੂਆ ਮਾਮੇ ਦੀ ਕੁੜੀ ਬੱਚੀ ਹੈ।
ਹੂੰ।
ਰਿਸ਼ਤੇਦਾਰੀ 'ਚ ਹੀ ਵਿਆਹ ਕਰ ਰਹੇ?
ਹਾਂਜੀ ਹਾਂਜੀ, ਆਪਸ ਵਿੱਚ ਹੀ ਕਰਾ ਰਹੇ। ਭੂਆ ਕੁੜੀ ਦੀ, ਜਿਹੜਾ ਮੁੰਡਾ ਦੀ ਮਾਂ ਹੈ, ਉਹ ਭੂਆ ਲੱਗਦੀ ਕੁੜੀ ਦੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।